Valmiki Adi Dharam Samaj ਦੇ ਆਗੂਆਂ ਵੱਲੋਂ ਨਾਅਰੇਬਾਜ਼ੀ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ADC ਦੇ ਮਿਲਣ ਦੇ ਬਾਵਜੂਦ ਵੀ ਉਹਨਾਂ ਨੂੰ ਮੁੱਖ ਮੰਤਰੀ ਭਗਵੰਤ ਮਾਨ ਨੂੰ ਨਹੀਂ ਮਿਲਣ ਦਿੱਤਾ, ਜਿਸ ਲਈ ਉਹਨਾਂ ਨੇ ਸਟੇਜ ਦੇ ਨਜ਼ਦੀਕ ਜਾ ਕੇ ਨਾਅਰੇਬਾਜ਼ੀ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਇਹ ਰੋਸ ਪ੍ਰਦਰਸ਼ਨ ਗਰੀਬ ਲੋਕਾਂ ਨੂੰ 5-5 ਮਰਲੇ ਦੇ ਪਲਾਟ, ਮੇਰਾ ਨਾਮ ਮੇਰੀ ਰਜਿਸਟਰੀ ਨਾ ਹੋਣ ਤੇ ਰੋਸ ਜ਼ਾਹਰ ਕੀਤਾ ਗਿਆ ਹੈ।
ਮੈਂ ਸਰਵਣ ਪਾਵਨ ਵਾਲਮੀਕ ਤੀਰਥ ਐਕਸ਼ਨ ਕਮੇਟੀ ਤੋਂ ਪੰਜਾਬ ਪ੍ਰਧਾਨ ਔਰ ਸਾਡੇ ਇੱਕ ਜਿਹੜੀਆਂ 13-14 ਜਥੇਬੰਦੀਆਂ ਨੇ, ਉਹਨਾਂ ਦਾ ਇੱਕ ਸਾਂਝਾ ਐਕਸ਼ਨ ਗਰੁੱਪ ਬਣਾਇਆ ਗਿਆ ਵਾ, ਜਿਨ੍ਹਾਂ ਦੇ ਸਾਡੇ ਮੁੱਖ ਹੈਗੇ ਆ, ਮੁੱਖ ਜੀ ਬਾਬਾ ਜੋਗਾ ਸਿੰਘ ਵਡਾਲਾ ਜੀ। ਅੱਜ ਜਿਹੜਾ ਵਾ ਕਿ ਅਸੀਂ ਭਗਵੰਤ ਮਾਨ ਨੂੰ ਜਿਹੜੀ ਆ ਮਿਲਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜੋ ਜਾਇਜ਼ ਮੰਗਾਂ ਨੇ ਸਾਡੀਆਂ, ਉਹ ਅਸੀਂ ਆਪਾਂ ਉਹਨਾਂ ਨੂੰ ਦੇਣੀਆਂ ਚਾਹੁੰਦੇ ਨੇ ਕਿ ਜਿੱਦਾਂ 5-5 ਮਰਲੇ ਇਹਨਾਂ ਨੇ ਵਾਅਦਾ ਕੀਤਾ ਸੀ ਕਿ 5-5 ਮਰਲੇ ਪਿੰਡਾਂ ਦੇ ਵਿੱਚ ਬੇਥਾਵਾਂ ਨੂੰ ਥਾਂ ਦਿੱਤਾ ਜਾਵੇਗਾ, ਪਰ ਇੱਥੋਂ ਦਾ ਪ੍ਰਸ਼ਾਸਨ ਅਸੀਂ ਐਡਾ ਨਲਾਇਕ ਵੇਖਿਆ ਵਾ। ADC ਵੀ ਸਾਨੂੰ ਮਿਲ ਕੇ ਗਿਆ ਵਾ। ਇੱਥੇ ਆ ਕੇ ਸਾਥੋਂ ਜਿੱਦਾਂ ਉਹ ਚਾਹਣੀ ਘੋਲਦੇ, ਉਹ ਚੀਜ਼ਾਂ ਆ ਕੇ ਘੋਲੀ ਜਾਂਦੇ ਨੇ। ਕੋਈ ਆ ਕੇ ਫੋਟੋ ਖਿੱਚ ਕੇ ਲੈ ਜਾਂਦਾ ਵਾ ਜੀ, ਕੋਈ ਇਹਨੂੰ ਆ ਕੇ ਹੱਥ ਆਪਣੇ ਲੈ ਜਾਂਦਾ ਵਾ, ਪਰ ਅਜੇ ਤੀਕ ਸਾਨੂੰ 3-4 ਘੰਟੇ ਤੋਂ ਜਿਹੜਾ ਵਾ ਸੀਐਮ ਤੀਕ ਸਾਡਾ ਮੈਸੇਜ ਪਹੁੰਚਾਇਆ ਨਹੀਂ ਗਿਆ। ਇਸ ਚੀਜ਼ ਦਾ ਜਿਹੜਾ ਵਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਕੱਲ੍ਹ ਆ, ਕੱਲ੍ਹ ਅਜਨਾਲੇ ਰੋਡ ਤੇ ਜਿਹੜਾ ਵਾ ਪਾਵਨ ਵਾਲਮੀਕ ਤੀਰਥ ਐਕਸ਼ਨ ਕਮੇਟੀ ਵੱਲੋਂ ਚੇਤਾਵਨੀ ਹੈ ਕਿ ਕੱਲ੍ਹ ਸਾਰੇ ਰੋਡ ਜਿਹੜੇ ਜਾਮ ਕੀਤੇ ਜਾਣਗੇ ਤੇ ਜਿਹੜਾ ਪ੍ਰਸ਼ਾਸਨ ਘੁੱਗੀ ਬਣ ਕੇ ਹੁਣ ਬੈਠਾ ਵਾ, ਕੱਲ੍ਹ ਪ੍ਰਸ਼ਾਸਨ ਦੇ ਨਾਲ ਵੀ ਨਜਿੱਠਿਆ ਜਾਵੇਗਾ। ਤੇ ਜੇ ਸਾਡੀਆਂ ਮੰਗ ਸਾਨੂੰ ਭਗਵੰਤ ਮਾਨ ਸੀਐਮ ਨਾਲ ਮਿਲਾ ਦਿੰਦੇ ਨੇ ਤੇ ਸਾਡੀਆਂ ਜਾਇਜ਼ ਮੰਗਾਂ ਜਿਹੜੀਆਂ ਨੇ ਉਹਨਾਂ ਦੀਆਂ ਆਪਾਂ ਮੰਗੀਆਂ ਨੇ, 5 ਮਰਲੇ ਦਾ ਪਲਾਟ ਆ, ਪਿੰਡ ਵਿੱਚ ਲੰਬੜਦਾਰ ਦੀ ਮੰਗ ਕੀਤੀ ਏਸੀ ਦੀ ਤੇ ਰਜਿਸਟਰੀ ਦੀ ਮੰਗ ਕੀਤੀ ਲਾਲ ਲਕੀਰ ਵਾਲੇ ਦੀ। ਕੋਈ ਸਾਡੀਆਂ ਜੋ ਇਹਨਾਂ ਨੇ ਬੋਲਿਆ, ਸਾਡੀਆਂ ਉਹੀ ਜਾਇਜ਼ ਮੰਗਾਂ ਨੇ, ਕੋਈ ਸਾਡੀ ਹੋਰ ਇਦਾਂ ਦੀ ਨਹੀਂ ਮੰਗ ਨਹੀਂ ਕਿ ਜਿਹੜੀ ਆਪਾਂ ਅਸੀਂ ਕੋਈ ਆਪਣੇ ਕੋਲੋਂ ਰੱਖੀ ਆ। ਵਾਲੀ ਚੀਜ਼ ਹੈ ਜੀ। ਵੇਖੋ, ਖੁਰਦ ਖੁਰਦ ਮੈਂ ਵੇਖਿਆ ਵਾ, ਮੈਂ Amritsar ਤੋਂ ਤੁਰਿਆ ਵਾਂ, ਮੇਰੇ ਹਿਸਾਬ ਨਾਲ ਲੱਖਾਂ ਦੇ ਹਜ਼ਾਰਾਂ ਦੇ ਨਾਲ ਜਿਹੜੇ ਲੱਖਾਂ ਨਾਲ ਜਿਹੜੇ ਬੋਰਡ ਬਣੇ ਨੇ, ਉਹ ਕਿਤੇ ਜਨਤਾ ਦੇ ਪੈਸੇ ਦੇ ਨਹੀਂ, ਉਹ ਖੁਰਦ ਬੁਰਦ ਨਹੀਂ ਹੋ ਰਿਹਾ? ਉਹਨੂੰ ਕੀ ਕਹਿੰਦੇ ਨੇ ਲੋਕ? ਆ ਜਿਹੜੇ ਹੈਲੀਕਾਪਟਰ ਘੁੰਮ ਰਹੇ ਆ, ਉਹ ਕਿਹਨਾਂ ਦੇ ਘੁੰਮ ਰਹੇ ਨੇ? ਉਹ ਗਰੀਬ ਜਨਤਾ ਦੇ ਵਜਨ ਆ। ਤੇ ਗਰੀਬ ਜਨਤਾ ਨੇ ਜੇ ਆਪਣੀਆਂ ਮੰਗਾਂ ਰੱਖੀਆਂ ਨੇ ਤੇ ਉਹਨਾਂ ਨੂੰ ਜਿਹੜਾ ਭਗਵੰਤ ਮਾਨ ਦੇ ਜਿਹੜਾ ਪਹੁੰਚਿਆ ਨਹੀਂ ਜਾਣ ਦਿੱਤਾ ਜਾ ਰਿਹਾ। ਇਹਨੂੰ ਖੁਰਦ ਬੁਰਦ ਇਹਨਾਂ ਨੇ ਆਮ ਸਰਕਾਰ ਨੇ ਕਿਹੜੀ ਹੋਰ ਕਰਨੀ ਆ ਕਿ ਜੀ ਨਸ਼ਾ ਮੁਕਤ ਤੇ ਆਪੇ ਹੋ ਚੁੱਕਾ ਵਾ, ਕਿਉਂਕਿ ਉਹ ਥਾਂ ਥਾਂ ਤੇ ਦਿਖਾਉਂਦੇ ਕਿ ਜਵਾਨ ਪੁੱਤ ਮਰ ਰਹੇ ਆ ਨਸ਼ੇ ਦੇ ਨਾਲ। ਇਹਨਾਂ ਦੇ ਕਹਿਣ ਦੇ ਨਾਲ ਜਿਹੜਾ ਵਾ ਨਾ, ਇਹਨਾਂ ਦੀਆਂ ਜਿਹੜੇ ਅਫਸਰ ਰਿਪੋਰਟਾਂ ਬਣਾਉਂਦੇ ਨੇ ਕਿ ਇੱਥੋਂ ਨਸ਼ਾ ਮੁਕਤ ਕਰ ਚੁੱਕਾ ਵਾ, ਖੁਦ ਇਹਨਾਂ ਦੇ ਅਫਸਰ ਨਸ਼ੇ ਵਾਲੇ ਅੱਧਿਓਂ ਜ਼ਿਆਦੇ ਆ। ਲਿਆਓ ਉਹਨਾਂ ਦਾ ਕਰਾਓ ਡੋਪ ਟੋਪ, ਆਪੇ ਪਤਾ ਲੱਗ ਜੂ ਵੀ ਕਿੰਨਾ ਨਸ਼ਾ ਵਾ ਸਾਡੇ ਪੰਜਾਬ 'ਚ। ਇਹ ਸਿਰਫ ਇੱਕ ਕਹਿਣ ਦੀਆਂ ਗੱਲਾਂ ਨੇ ਤੇ ਕਾਗਜ਼ੀ ਗੱਲਾਂ ਨੇ। ਇਹ ਜੋ ਜਿੰਨਾ ਮਰਜ਼ੀ ਕੜਾਹ ਬਣਾਈ ਜਾਣ, ਕੁੱਖ ਨਹੀਂ ਕਰ ਸਕਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜੋਗਾ ਸਿੰਘ ਵਡਾਲਾ, ਸਾਂਝਾ ਐਕਸ਼ਨ ਫਰੰਟ ਜੋ ਸਮਾਜਿਕ ਜਥੇਬੰਦੀਆਂ ਦਾ ਫਰੰਟ ਬਣਿਆ ਵਾ, ਉਹਦੇ ਤੋਂ ਅਸੀਂ ਇੱਕ ਮੰਗ ਰੱਖੀ ਸੀ, ਉਮੀਦ ਰੱਖੀ ਸੀ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਕੋਲ, ਕਿਉਂਕਿ ਇਹਨਾਂ ਨੇ ਜੋ ਕੁਝ ਕਿਹਾ ਵਾ ਅਸੀਂ ਉਹਦੇ ਤੇ ਹੀ ਗੱਲ ਕਰਾਂਗੇ ਜੀ, ਅਸੀਂ ਬਾਹਰੋਂ ਨਹੀਂ ਕੋਈ ਕਰਦੇ। ਕਿਉਂਕਿ ਲਾਲ ਲਕੀਰੀ ਰਜਿਸਟਰੀਆਂ ਇਹਨਾਂ ਨੇ ਕਿਹਾ ਸੀ ਕਿ ਪਿੰਡ ਪਿੰਡ ਜਿਹੜੇ ਲੋਕ ਗਰੀਬ ਆ ਉਹਨਾਂ ਨੂੰ ਬਣਾ ਕੇ ਦੇਵਾਂਗੇ, ਤੇ ਜਦੋਂ ਅਸੀਂ ਜ਼ੀਰੋ ਲੈਵਲ ਤੇ, ਗਰਾਊਂਡ ਲੈਵਲ ਤੇ ਪਿੰਡਾਂ 'ਚ ਗਏ ਤੇ ਕਿਸੇ ਦੀ ਕੋਈ ਲਾਲ ਲਕੀਰ ਰਜਿਸਟਰੀ ਨਹੀਂ ਬਣੀ। ਦੂਸਰਾ, ਇਹਨਾਂ ਨੇ ਕਿਹਾ ਕਿ 5-5 ਮਰਲੇ ਪਲਾਟ ਦੇਵਾਂਗੇ, ਜਿਹਦਾ ਨੋਟੀਫਿਕੇਸ਼ਨ ਵੀ ਜਾਰੀ ਹੋਇਆ, ਪਰ ਉਸ ਨੋਟੀਫਿਕੇਸ਼ਨ ਜਾਰੀ ਹੋਣ ਦੇ ਬਾਵਜੂਦ ਵੀ ਇਹਨਾਂ ਦੇ ਅਧਿਕਾਰੀ ਜਿਹੜੇ ਆ ਕੋਈ ਕੰਨ ਤੇ ਜੂੰ ਨਹੀਂ ਸਰਕਦੀ। ਇਸੇ ਤਰੀਕੇ ਨਾਲ ਜਿਹੜੇ ਆਪਾਂ ਦੇਖਦੇ ਕਿ ਜਦੋਂ ਬਾਰਿਸ਼ਾਂ ਹੁੰਦੀਆਂ, ਅਨੇਕਾਂ ਗਰੀਬ ਲੋਕ ਛੱਤਾਂ ਥੱਲੇ ਆਣ ਕੇ ਮਰ ਜਾਂਦੇ ਆ। ਉਸ ਟਾਈਮ ਇਹ ਸਿਰਫ ਸਿਆਸਤ ਤੇ ਖੇਡਣ ਵਾਸਤੇ ਆਉਂਦੇ ਆ, ਆਪਣੀ ਸਿਆਸਤ ਖੇਡ ਕੇ ਬਾਅਦ ਚਲੇ ਜਾਂਦੇ ਆ। ਔਰ ਉਸ ਜਿਹੜਾ ਪ੍ਰਧਾਨ ਮੰਤਰੀ ਗ੍ਰਾਮੀਣ ਯੋਜਨਾ ਤਹਿਤ ਗ੍ਰਾਂਟਾਂ ਜਾਰੀ ਹੋਣੀਆਂ ਸੀ, ਉਹ ਅੱਜ ਤੱਕ ਨਹੀਂ ਹੋਈਆਂ। ਇਸੇ ਤਰੀਕੇ ਨਾਲ ਪਿੰਡਾਂ ਦੇ ਵਿੱਚ ਪਿੰਡਾਂ ਦੀ ਆਬਾਦੀ ਦੇ ਹਿਸਾਬ ਨਾਲ ਨੰਬਰਦਾਰ ਬਣਨੇ ਚਾਹੀਦੇ ਆ, ਜੋ ਖਾਸ ਕਰਕੇ ਗਰੀਬ ਸਮਾਜ ਦੇ ਐਸਸੀ ਪਰਿਵਾਰਾਂ ਦੇ ਜਿਹੜੇ ਨੰਬਰਦਾਰ ਉਹ ਬਹੁਤ ਘੱਟ ਨੇ ਔਰ ਉਹਨਾਂ ਨੂੰ ਬੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਇਸੇ ਤਰੀਕੇ ਨਾਲ ਪਿੰਡਾਂ ਅਤੇ ਸ਼ਹਿਰਾਂ ਦੇ ਵਿੱਚ ਜਿਹੜੇ ਰਾਸ਼ਨ ਡਿਪੂ ਆ, ਰਾਸ਼ਨ ਡਿਪੂ ਜਿਹੜੇ ਆ ਉਹ ਗਰੀਬ ਲੋਕਾਂ ਨੂੰ ਦਿੱਤੀ ਗਈ ਆ ਸਹਾਇਤਾ, ਪਰ ਉੱਥੇ ਵੰਡਣ ਕੌਣ ਡਿਆ ਵਾ, ਉੱਪਰ ਬਿਠਾਏ ਕੌਣ ਆ? ਜਨਰਲ ਕੈਟਾਗਰੀ। ਉਹ ਜਨਰਲ ਆ, ਉਹ ਅਸੀਂ ਸਰਕਾਰ ਕੋਲ ਮੰਗ ਰੱਖੀ ਆ ਕਿ ਜੇਕਰ ਤੁਸੀਂ ਇਹਦਾ ਵੰਡ ਸਪਲਾਈ ਦੇਣੀ ਆ ਤੇ ਉਹ ਵੀ ਜਿਹੜੀ ਆ ਗਰੀਬ ਲੋਕਾਂ ਚੋਂ ਹੀ ਕਿਸੇ ਨੂੰ ਦਿੱਤੀ ਜਾਵੇ। ਇਹ ਸਾਡੀਆਂ ਪੰਜ ਛੇ ਮੰਗਾਂ ਸੀ, ਇਹਨਾਂ ਨੂੰ ਲੈ ਕੇ ਅਸੀਂ ਆਏ ਸੀ। ਪਰ ਸਾਨੂੰ ਬੜੀ ਹੈਰਾਨੀ ਵਾਲੀ ਗੱਲ ਆ ਕਿ ਅਸੀਂ ਚਾਰ ਪੰਜ ਜਿਹੜੇ ਆ ਡਿਪਟੀ ਕਮਿਸ਼ਨਰਾਂ ਨੂੰ ਮੰਗ ਪੱਤਰ ਦੇ ਚੁੱਕੇ ਆ, ਫਿਰ ਵੀ ਸਾਡੀ ਮੁੱਖ ਮੰਤਰੀ ਤੱਕ ਗੱਲ ਨਹੀਂ ਪਹੁੰਚਾਈ ਗਈ। ਅੱਜ ਦਾ ਸਾਡਾ ਵਿਸ਼ਾ ਸੀ ਕਿ ਅੱਜ ਮਜੀਠੇ ਦੇ ਵਿੱਚ ਭਗਵੰਤ ਮਾਨ ਸਾਹਿਬ ਆਏ ਨੇ ਤੇ ਅੱਜ ਜਾ ਕੇ ਮਿਲਦੇ ਆ, ਪਰ ਇੱਥੇ ਦੇ ਪ੍ਰਸ਼ਾਸਨ ਨੇ ਸਾਡੀ ਕੋਈ ਨਹੀਂ ਸੁਣੀ, ਸਾਨੂੰ ਮੂਰਖ ਬਣਾ ਕੇ ਤੇ ਇੱਧਰ ਉੱਧਰ ਦੀਆਂ ਗੱਲਾਂ ਸੁਣਾ ਰਹੇ ਆ। ਇਹ ਪ੍ਰੋਟੋਕਾਲ ਆ ਜੀ। ਵੇਖੋ, ਜਦੋਂ ਸਰਕਾਰ ਬਣਨੀ ਸੀ ਉਦੋਂ ਕਿਹਾ ਗਿਆ ਸੀ ਕਿ ਇਹ ਆਮ ਆਦਮੀ ਦੀ ਸਰਕਾਰ ਆ। ਹੁਣ ਦੱਸੋ ਵੀ ਕਿਹੜੀ ਆਮ ਆਦਮੀ ਦੀ ਸਰਕਾਰ ਆ? ਆਮ ਆਦਮੀ ਤੁਹਾਨੂੰ ਰੋਣ ਡਈ ਆ ਵੀ ਸਾਡੀ ਗੱਲ ਸੁਣੋ, ਤੇ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ ਆ। ਪਰ 2027 ਦੇ ਵਿੱਚ ਲੋਕ ਇਹਨਾਂ ਦਾ ਪੂਰੀ ਤਰ੍ਹਾਂ ਸਵਾਗਤ ਕਰਨਗੇ ਜਿੱਦਾਂ ਕਰੀ। ਹੁਣ ਆਪਾਂ ਦੇਖ ਰਹੇ ਹਾਂ ਦਿਨ ਬਾ ਦਿਨ ਕਤਲ ਹੋ ਰਹੇ ਆ ਔਰ ਉਹਨਾਂ ਕਤਲਾਂ ਦੀ ਜਿਹੜੀ ਸ਼ਨਾਖਤ ਆ, ਸ਼ਰੇਆਮ ਗੋਲੀਆਂ ਚੱਲ ਰਹੀਆਂ। ਠੀਕ ਹੈ ਜੀ, ਇਹਦਾ ਜ਼ਿੰਮੇਵਾਰ ਕੌਣ ਆ?
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ।